ਤੁਹਾਡਾ ਨਾਮ ਕੀ ਹੈ ਜੀ?
ਇਕਬਾਲਜੀਤ ਸਿੰਘ ਭਾਟੀਆ।
ਅੱਛਾ, ਤੁਹਾਡੇ ਨਾਲ ਇੱਕ ਫਰਾਡ ਹੋਇਆ, ਤੁਹਾਡੇ ਨਾਲ ਇੱਕ ਫਰਾਡ ਹੋਇਆ, ਉਹ ਕੌਣ ਵਿਅਕਤੀ ਸੀ, ਕਿੱਦਾਂ ਤੁਹਾਡੇ ਸੰਪਰਕ 'ਚ ਆਇਆ ਤੇ ਕਿੰਨੇ ਕੁ ਪੈਸੇ ਤੁਹਾਡੇ ਕੋਲੋਂ ਠੱਗ ਕੇ ਲੈ ਕੇ ਗਏ?
ਉਹ ਕਹਿੰਦਾ ਜੀ ਮੈਂ ਆਈਟੀਓ ਹੈਗਾ ਵਾਂ ਔਰ ਸਕਾਈਲਾਰਕ ਹੋਟਲ ਦੇ ਨਾਲ ਮੇਰਾ ਦਫ਼ਤਰ ਹੈ ਔਰ ਉਹ ਕਿਰਾਏਦਾਰ ਬਣ ਕੇ ਸਾਡੇ ਕੋਲ ਆਇਆ ਤੇ 12,000 ਰੁਪਏ ਦੇ ਨਾਲ ਕਿਰਾਏ ਨਾਲ ਸਾਡਾ ਰੈਂਟ ਉਹਦੇ ਨਾਲ ਸੈਟਲ ਹੋਇਆ।
ਕਦੋਂ ਆਇਆ ਸੀਗਾ ਜੀ, ਕਦੋਂ ਆਇਆ?
7 ਤਰੀਕ ਨੂੰ ਆਇਆ, 7 ਦੇ ਫਰਵਰੀ ਨੂੰ 2025 ਨੂੰ।
ਇਸੇ ਮਹੀਨੇ, ਹਾਂਜੀ।
ਔਰ ਉਸਨੇ ਕੋਈ ਸਾਨੂੰ ਆ ਕੇ ਪੇਮੈਂਟ ਵਗੈਰਾ ਨਹੀਂ ਦਿੱਤੀ।
12 ਕੁ ਵਜੇ।
ਕਹਿੰਦਾ ਮੇਰਾ ਜੀ ਪਰਸ ਚੋਰੀ ਹੋ ਗਿਆ, ਮੇਰਾ ਸਮਾਨ ਸਾਰਾ ਚੋਰੀ ਹੋ ਗਿਆ ਤੇ ਮੈਂ ਤੁਹਾਨੂੰ ਜਿਹੜਾ ਰੈਂਟ ਹੈ ਉਹ ਤੁਹਾਨੂੰ ਬੈਂਕ 'ਚ ਤੁਹਾਡੇ 2-4 ਦਿਨ ਤੱਕ ਆ ਜਾਏਗਾ।
ਕਿਹੜੇ ਡਿਪਾਰਟਮੈਂਟ ਵੱਲੋਂ ਦੱਸਦਾ ਸੀ ਆਪਣੇ ਆਪ ਨੂੰ, ਕਿਹੜੇ ਡਿਪਾਰਟਮੈਂਟ ਲੱਗਾ?
ਦਸ Income tax department.
ਹੂੰ ਹੂੰ
ਨਾਮ ਕੀ ਦੱਸਿਆ ਸੀ ਉਹਨੇ ਆਪਣਾ?
ਜਿਹੜਾ
ਨਾਂ ਇੱਥੇ ਲਿਖਿਆ ਤੁਹਾਨੂੰ।
ਸੁਭਾਸ਼ ਚੰਦਰ।
ਸੁਭਾਸ਼ ਚੰਦਰ।
ਸੁਭਾਸ਼ ਚੰਦਰ।
ਨਹਿਰਿਆ ਪਤਾ ਨਹੀਂ ਹੈ।
ਸੁਭਾਸ਼ ਚੰਦਰ।
ਸੁਭਾਸ਼ ਚੰਦਰ।
ਤੇ
ਉਹ ਤੁਹਾਡੇ ਕੋਲ ਸਿੱਧਾ ਆਇਆ ਜੀ, ਜਿੱਦਾਂ ਡੀਲਰ ਦੇ ਥਰੂ ਆਇਆ ਕਿ ਆਇਆ ਕਿੱਦਾਂ?
ਡੀਲਰ ਥਰੂ ਆਇਆ, ਵਧਵਾ ਪ੍ਰਾਪਰਟੀ ਡੀਲਰ ਗੜਾ ਤੋਂ ਆਇਆ ਉਹ।
ਹਾਂਜੀ। ਹੂੰ ਹੂੰ
ਹਾਂ, ਉਹਦਾ ਨੰਬਰ ਵੈਸੇ ਹੈਗਾ, ਤੁਸੀਂ ਐਡੀਟਿੰਗ ਕਰਨੀ ਹੋਣੀ ਹੈ ਉਹ ਤਾਂ ਕਰ ਲਓਗੇ ਤੁਸੀਂ।
ਹੂੰ।
ਹਾਂ।
ਅੱਛਾ ਜੀ, ਆਏ ਤੇ ਫਿਰ ਉਸ ਤੋਂ ਬਾਅਦ ਕੀ ਕਿਹਾ ਉਹਨੇ ਯਾਰ ਤੁਹਾਨੂੰ ਆ ਕੇ? ਕਿੰਨੇ ਦਿਨ ਰੁਕਣਾ ਤੇ ਕੀ?
ਉਹ ਤਾਂ ਸਾਡੇ ਕੋਲ ਰਖਵਾ ਕੇ ਚਲੇ ਗਏ ਆ, ਖਾਲੀ ਹੱਥ ਹੀ ਆਇਆ। ਸਾਨੂੰ ਕਹਿੰਦਾ ਸਮਾਨ ਚੋਰੀ ਹੋ ਗਿਆ ਮੇਰੇ, ਬੱਸ ਤੋਂ ਚੋਰੀ ਹੋ ਗਿਆ ਸਮਾਨ।
ਹੂੰ ਹੂੰ
ਤੇ ਉਸ ਤੋਂ ਬਾਅਦ ਕਹਿੰਦਾ ਜੀ ਮੈਂ ਤੁਹਾਡੇ ਕੋਲ 3 ਸਾਲ ਰਹਿਣਾ ਤੇ ਕਿਰਾਇਆ ਕਹਿੰਦਾ ਤੁਹਾਡਾ ਬੈਂਕ 'ਚ ਆ ਜਾਏਗਾ। ਸਾਡੇ ਕੋਲ ਉਹਨੇ ਅਕਾਊਂਟ ਨੰਬਰ ਲੈ ਲਿਆ ਬੈਂਕ ਦਾ ਤੇ ਨਾਮ ਲੈ ਲਿਆ।
ਹੂੰ
3-4 ਦਿਨ ਅਸੀਂ ਵੇਟ ਕੀਤੀ, ਕਿਰਾਇਆ ਨਹੀਂ ਆਦਾ ਆਇਆ। ਉਹਨੂੰ ਕਿਹਾ, ਕਹਿੰਦਾ ਜੀ ਆ ਜਾਏਗਾ, ਆ ਰਿਹਾ। ਉਸ ਤੋਂ ਬਾਅਦ ਉਹਨੇ ਸਾਰਾ ਸਾਨੂੰ ਕਾਫੀ ਕਲੋਜ਼ ਹੋ ਗਿਆ। ਇੱਕ ਅੱਧੀ ਵਾਰੀ ਉਹਨੇ ਸਾਡੇ ਨਾਲ ਚਾਹ ਵੀ ਪੀਤੀ ਬੈਠ ਕੇ ਤੇ ਬੜਾ ਆਪਣਾਪਨ ਦੱਸ ਰਿਹਾ ਸੀਗਾ। ਤੇ ਫਿਰ ਆਪਣੇ ਡਿਪਾਰਟਮੈਂਟ ਦਾ ਦੱਸਣ ਲੱਗ ਪਿਆ ਵੀ ਅਸੀਂ ਰੇਡ ਮਾਰਦੇ ਹਾਂ, ਤੁਹਾਨੂੰ ਸਾਡੇ ਸੋਨਾ ਫੜਦੇ ਹਾਂ ਅਸੀਂ, ਤੁਹਾਨੂੰ ਉਹ 52,000 ਰੁਪਏ ਤੋਲਾ ਸੋਨਾ ਲੈ ਦਿਆਂਗੇ, ਮੇਰੀ ਪਾਵਰ 'ਚ 10 ਤੋਲੇ ਤੱਕ ਹੈਗਾ ਤੇ ਉਹਦੇ ਤੁਸੀਂ 3 ਲੱਖ ਰੁਪਈਆ ਪਹਿਲਾਂ ਦੇਣਾ ਹੈਗਾ, ਬਾਕੀ ਤੁਹਾਨੂੰ ਹਫ਼ਤੇ ਬਾਅਦ ਜਿਹੜੀ ਪੇਮੈਂਟ ਹੈ ਉਹ ਤੁਸੀਂ ਦੇ ਦੇਣਾ, ਤੁਹਾਨੂੰ ਨਾਲ ਰਸੀਦ ਮਿਲ ਜਾਏਗੀ।
ਕਿੰਨੇ ਕਿੰਨੇ ਟੋਟਲ ਆਪਣੇ ਸੋਨੇ ਦੀ ਗੱਲ ਹੋਈ ਸੀ ਉਹਨੇ?
ਹਾਂਜੀ,
15 ਤੋਲੇ ਕਹਿੰਦਾ।
ਕਿੰਨੇ ਸੋਨੇ ਟੋਟਲ ਦੀ ਗੱਲ ਹੋਈ ਕਿੰਨੇ?
10 10 10 ਤੋਲੇ ਦਾ, 10 ਤੋਲੇ ਦੇ, 15 ਦੇ ਪੈਸੇ ਨਹੀਂ ਤੇ 10 ਤੋਲੇ ਦਾ।
ਹੂੰ
ਤੇ ਕਿੰਨੇ ਕੁ ਪੈਸੇ ਤੁਹਾਡੇ ਕੋਲ ਲੈ ਕੇ ਗਿਆ ਇੱਥੋਂ ਦੀ?
3 ਲੱਖ ਰੁਪਈਆ ਅਸੀਂ ਇਹਨੂੰ ਦਿੱਤਾ। 3 ਲੱਖ ਰੁਪਈਆ ਬੈਂਕ ਤੋਂ, ਸਟੇਟ SBI ਤੋਂ ਕਢਵਾ ਕੀਤਾ, ਉਹ ਨਾਲ ਗਿਆ ਸੀਗਾ।
ਹੂੰ।
ਉਹ ਕਿਸ ਦਿਨ ਆਪਣੇ ਗਏ ਹੈਗੇ?
ਉਹ 13 ਤਰੀਕ ਨੂੰ, 12 ਦੀ ਛੁੱਟੀ ਸੀ ਰਵਿਦਾਸ ਦੀ, 13 ਤਰੀਕ ਨੂੰ ਨਾਲ ਗਿਆ ਬੈਂਕ।
ਤੇ ਇੱਥੇ ਤੁਹਾਡੇ ਕੋਲ ਇਸ ਕੋਠੀ ਦੇ ਵਿੱਚ ਕਿੰਨੇ ਦਿਨ ਤੁਹਾਡੇ ਕੋਲ ਰਹੇ ਨੇ?
ਉਹ ਦੱਸਿਆ ਤੁਹਾਨੂੰ, ਉਹ 13 ਤਰੀਕ ਨੂੰ ਚਲੇ ਗਿਆ, 7 ਤਰੀਕ ਨੂੰ ਆਇਆ।
ਮਤਲਬ 5-6 ਦਿਨ ਲਗਾਤਾਰ ਤੁਹਾਡੇ ਨਾਲ ਰਹੇ ਨਾ?
ਹਾਂ, ਨਾਲ ਰਿਹਾ 5-6 ਦਿਨ। ਉਹ ਇਸ ਤਰ੍ਹਾਂ ਵੀ ਇਹ ਪੂਰਾ ਟਾਈਮ ਦਫ਼ਤਰ ਵੀ ਨਹੀਂ ਸੀ ਜਾਂਦਾ। ਉਹ ਸਾਨੂੰ ਉਹ ਬਹੁਤਾ ਕੋਈ ਉਹਦੇ ਨਾਲ ਸ਼ੱਕ ਵੀ ਨਹੀਂ ਹੋਇਆ ਵੀ ਇਹ ਥੋੜ੍ਹਾ ਇੱਕ ਦਿਮਾਗ 'ਚ ਆਇਆ ਵੀ ਇਹ 2-3 ਵਜੇ ਆ ਜਾਂਦਾ, ਦਫ਼ਤਰ ਵਾਲੇ ਬੰਦੇ ਤੇ ਬਹੁਤ ਬਿਜ਼ੀ ਹੁੰਦੇ ਨੇ।
ਹੂੰ ਸਾਰਾ ਦਿਨ ਆਪਣੇ ਇੱਥੇ ਰਹਿੰਦਾ, ਜਾਂਦਾ ਸੀਗਾ, ਆ ਜਾਂਦਾ ਸੀਗਾ, ਕਿੱਦਾਂ ਕਰਦਾ ਸੀਗਾ?
ਨਹੀਂ, ਜਾਂਦਾ ਸੀ, ਫਿਰ ਆ ਜਾਂਦਾ ਸੀਗਾ, ਸਵੇਰੇ ਵੈਸੇ ਨਿਕਲ ਜਾਂਦਾ ਸੀ।
ਮੈਨੂੰ ਲੱਗਦਾ।